ਆ ਗਿਆ ਆਵਾਰਾਗਰਦੀ ਕਰਕੇ। ਤੂੰ ਤਾਂ ਕੱਲ ਦਾ ਕਹਿ ਕੇ ਗਿਆ ਵੀ ਮੈਂ ਕੱਲ ਨੂੰ ਆ ਜਾਣਾ।
ਵੀ ਕਹਿੰਦੇ 100 ਰੁਪਿਆ ਕਿਰਾਇਆ ਦਿੱਤਾ ਚੰਗਾ ਵੀ ਭੈਣ ਦੇ ਨਾਲ ਕਦੇ ਕੋਈ ਡਿੱਗ ਪੈਂਦਾ, ਕਦੇ ਕੋਈ।
ਮੱਝ ਚਾਹੀਦੀ ਕਿੰਨੇ ਲੀਟਰ ਵਾਲੀ?
20 ਲੀਟਰ ਵਾਲੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਨੂੰ ਅਕਸਰ ਮੈਸੇਜ ਆਉਂਦੇ, ਜਲਦੀ ਕਿਉਂ ਉੱਠਦੇ? ਭਾਜੀ, ਆ ਦੁੱਧ ਦੁੱਧ ਚੋ ਕੇ ਨਾ ਰੱਖਿਆ ਪਿਆ, ਆਹ ਕੰਮ ਨਿਬੇੜਿਆ ਪਿਆ ਜਮਾਂ। ਇੱਕ ਨੰਬਰ ਮਾਹੌਲ ਆ, ਪਰਨੇ ਪੁਰਨੇ ਬਣ ਗਏ, ਹੁਣ ਆਪਾਂ ਚੱਲੇ ਪ੍ਰਭਾਤ ਫੇਰੀ ਤੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹਨਾਂ ਦਿਨਾਂ ਨੂੰ ਭੁੱਲਿਓ ਨਾ, ਗੁਰੂ ਘਰ ਜ਼ਰੂਰ ਜਾਇਆ ਕਰੋ। ਬਾਕੀ ਧੁੰਦ ਆ, ਬੀ ਕੇਅਰਫੁਲ, ਗੁੱਡ ਮਾਰਨਿੰਗ।
ਹੁਣ ਆ ਗਿਆ ਆਵਾਰਾਗਰਦੀ ਕਰਕੇ। ਤੂੰ ਤਾਂ ਕੱਲ ਦਾ ਕਹਿ ਕੇ ਗਿਆ ਵੀ ਮੈਂ ਕੱਲ ਨੂੰ ਆ ਜਾਣਾ ਤੇ ਕੱਲ ਮੁੜਿਆ ਕਿਉਂ ਨਹੀਂ ਗਾ?
ਗੱਡੀ ਲੇਟ ਮਿਲੀ, ਗੱਡੀ ਲੇਟ ਮਿਲੀ।
ਗੱਡੀ ਕਿਉਂ ਲੇਟ ਮਿਲੀ ਤੁਹਾਡੀ ਬਹਾਨੇ ਆਉਣੀ ਰਾਤ ਰਹਿਣ ਦੇ।
ਕੱਲ ਦੇ ਹੀ ਆ ਗਏ ਅਸੀਂ, ਰਾਤ ਦਾ ਹੀ ਆ ਗਿਆ ਸੀ ਮੈਂ ਤਾਂ। ਜਸਪਾਲ ਘਰੇ ਸੀ, ਜਸਪਾਲ ਘਰੇ ਸੀ।
ਕਿੱਥੇ ਆ ਗਿਆ ਸੀ ਰਾਤ ਦਾ? ਤੇ ਜਸਪਾਲ ਦੇ ਤੇ ਦੂਰ ਸੀ, ਤੇ ਇੱਥੇ ਨਹੀਂ ਸੀ ਆਇਆ ਜਾਂਦਾ।
ਧੁੰਦ ਬੜੀ, ਰਾਤ ਨੂੰ ਕਿਹੜਾ ਧੁੰਦ ਜਾਵੇ।
ਬਾਹਰ ਪਿੰਡ ਤੋਂ ਹਟ ਗਈ ਸੀ ਬੰਦਾ ਪੁੱਛਣਾ।
ਤੇ ਉੱਥੇ ਸਿੱਧਾ ਵੱਡੇ ਰੋਡ ਚਲ ਗਏ। ਫਿਰ ਮੈਂ ਕਿਹਾ ਹੁਣ ਕੱਲੇ ਨੇ ਮੈਂ ਵਾਪਸ ਕਿਉਂ ਜਾਣਾ?
ਐਵੇਂ ਵੱਡੇ ਰੋਡ ਚੜਿਆ ਤੇ ਜਸਪਾਲ ਤੇ ਕਿੱਥੇ ਤੇਰੀ ਧੁੰਦ ਘਟ ਗਈ ਤੇ ਇੱਥੇ ਤੇਰੀ ਧੁੰਦ ਵੱਧ ਗਈ।
ਮੈਂ ਕਿਹਾ ਕੱਲੇ ਨੇ ਜ਼ਰੂਰੀ ਅੱਧੀ ਰਾਤ ਨੂੰ ਜਾਣਾ ਕਿ ਨਹੀਂ ਵੀ ਜੂਈ?
ਜਾਣਾ ਅੱਧੀ ਰਾਤ ਨੂੰ।
ਆਓ ਜਿਹੜਾ ਬੰਦਾ ਤੁਰਿਆ ਆਉਂਦਾ ਨਾ, ਇਹ ਸਾਡੇ ਪਿੰਡ ਦਾ ਜੇ, ਠੀਕ ਹੈ ਨਾ? ਹਿਰਨੀ ਦੀ ਚਾਲ ਵੇਖ, ਕਿਉਂ ਮਸਤਾਨੀ। ਇਹ ਦਬਦਾ ਕਿਤੇ, ਝੋਟਾ ਬੁੱਕਦਾ ਹੀ ਆਉਂਦਾ ਵੇ। ਨਾ ਦਾ ਸੱਟ ਲੱਗੀ ਜੇ ਕੋਈ ਤੂੰ ਡਿੱਗੇ ਤੇ ਨਾ ਸਾਨੂੰ ਟਿਕਣ ਦੇਵੇਂ ਤੇ ਨਾ ਨੋਨੀ ਕੇ ਪ੍ਰਾਹੁਣੇ ਨੂੰ ਟਿਕਣ ਦੇਵੇਂ। ਹੈ ਕੋਨਾ ਕੋ ਲੱਭ ਲੋ, ਵੇਖ ਲੋ ਨੈਟ ਤੋਂ ਤੇ ਬਣਾ ਲਓ।
ਚੰਡੀਗੜ੍ਹ ਬੜਾ ਜਾਂਦੇ ਤੁਸੀਂ।
ਹਾਂ, ਆ ਕੱਲ ਚੰਡੀਗੜ੍ਹ 36D ਦੀ ਮਾਰਕੀਟ ਦੇ ਵਿੱਚ ਗੇੜੇ ਕੱਢਣ ਦਿਆ ਸੀ, ਅੱਜ ਕਵਾੜ ਬਾਜ਼ਾਰ 'ਚ ਹੈ।
ਇਹ ਅੱਜ ਕਵਾੜ ਆ ਆ ਕਿਰਪਾ ਇਹ ਕਿਰਪਾ ਤੁਹਾਡੀ ਕਿਰਪਾ ਸੁਣੀ ਹੋਣੀ।
ਇਹ ਬਈ ਦਿਨ ਚੜ੍ਹਦੇ ਲਹਿੰਦੇ ਰਹਿੰਦੇ ਬੰਦੇ ਤੇ, ਕਿ ਨਹੀਂ ਵੀ ਭਾਊ?
ਉਹ ਸਤਿ ਸ੍ਰੀ ਅਕਾਲ ਸ਼ਾਹ ਜੀ।
ਮੈਂ ਉਦੋਂ ਹੀ ਕਿਹਾ ਸੀ ਚਾਬੀਆਂ ਦੋਵੇਂ ਅਟੈਚ ਕਰਾ ਲਓ, ਨਾ ਲਾਓ ਪੰਗੇ। ਹੁਣ ਗਵਾਲੀ ਚਾਬੀ ਤੇ ਹੁਣ ਪੈਪ ਵੇਖ ਲਓ, ਐਂ ਖੋਲਦੇ ਫਿਰਦੇ।
ਲਿਆ ਪੈਪ, ਲਿਆ ਪੈਪ, ਲਿਆ ਛੇਤੀ। ਤੂੰ ਕੱਟਾ ਗਿਆ ਜਾਈ, ਕੱਟਾ ਗਿਆ।
ਲੈ ਬਣ ਗਈ ਗੱਲ, 1000 ਰੁਪਏ ਦਾ ਪਾ ਦੀ ਤੇਲ।
1000 ਰੁਪਿਆ ਪਾ ਦੇ ਵਿੱਚ। 1000 ਰੁਪਏ ਦਾ।
ਸਰਵਿਸ ਤਾਂ ਆਪੇ ਹੀ ਫਾਸਟ ਹੋਣੀ ਜਦੋਂ ਉਹਦਾ ਕੁੱਪਾ ਹੀ ਪੱਟ ਲਿਆ ਸਾਰਾ।
ਟੈਂਕੀ ਫੁੱਲ ਲਾ।
ਹੈਂ?
ਚੱਕੋ ਚੱਕੋ ਛੇਤੀ, ਗੰਦ ਪਾਇਆ ਤੁਸੀਂ ਗਲੀ 'ਚ। ਚੱਕੋ ਚੱਕੋ ਦੋਵੇਂ, ਚੱਕ ਚੱਕ ਦੋਵੇਂ ਜਾਣੇ। Very good. ਵੀ ਕਹਿੰਦੇ 100 ਰੁਪਿਆ ਕਿਰਾਇਆ ਦਿੱਤਾ ਚੰਗਾ ਵੀ ਭੈਣ ਦੇ ਨਾਲ ਕਦੇ ਕੋਈ ਡਿੱਗ ਪੈਂਦਾ, ਕਦੇ ਕੋਈ ਰਾਹ 'ਚ। 7500 ਵਾਰੀ ਅਸੀਂ ਜੀਪ ਦਾ ਸਮਾਨ ਡੇਗ ਲਿਆ। ਵਾਹ ਜੀ ਵਾਹ, ਬਹੁਤ ਹੀ ਸੋਹਣੀ ਲੱਗ ਰਹੀ ਜੀਪ, ਤੁਸੀਂ ਵੇਖ ਸਕਦੇ ਆ। ਇਹਤੇ PPF coating ਹੋਈ ਹੋਈ ਆ ਤੇ ਨਾਈਸ, ਵੈਰੀ ਗੁੱਡ। ਲੱਦ ਦੇ, ਲੱਦ ਦੇ, ਲੱਦ ਦੇ।
ਹਾਂਜੀ ਭਾਈ, ਕੀ ਚਾਹੀਦਾ?
ਮੱਝ ਚਾਹੀਦੀ, ਮੱਝ।
ਮੱਝ ਚਾਹੀਦੀ, ਕਿੰਨੇ ਲੀਟਰ ਵਾਲੀ?
20 ਲੀਟਰ ਵਾਲੀ।
ਮਿਲ ਜੂਗੀ ਭਾਜੀ, ਇਹ ਤਾਂ ਸਾਰਾ ਕੁਝ ਮਿਲ ਜਾਂਦਾ ਹੈ। ਦੱਸੋ ਤੁਹਾਨੂੰ ਚਾਦਰਾਂ ਚਾਹੀਦੀਆਂ? ਦੱਸੋ ਤੁਹਾਨੂੰ ਸਰੀਆ ਚਾਹੀਦਾ? ਦੱਸੋ ਤੁਹਾਨੂੰ ਡੰਡੇ ਚਾਹੀਦੇ ਤੁਹਾਨੂੰ ਡਾਂਗਾ?
ਇਹ ਕੌਣ ਬੋਲਦਾ ਏਦਾਂ? ਇਹ ਏਦਾਂ ਕਿਹੜੇ ਦੇਸ਼ 'ਚ ਬੋਲਿਆ ਜਾਂਦਾ, ਉਹ ਦੱਸੋ ਭਾਈ। ਮਿਲ ਜੂਗੀ। ਮਿਸਤਰੀ ਬਿਲਡਿੰਗ ਸੈੱਟ ਵੀ ਹੈਗਾ ਆ, ਉਹ ਵੀ ਮਿਲ ਜੂਗਾ, ਇਹ ਵੀ ਮਿਲ ਜੂ।
ਮੱਝਾਂ ਦਾ ਤਾਂ ਹਰ ਲਿਆ ਦਿਆਂਗੇ ਇੱਥੇ ਭਾਜੀ।
25 ਲੀਟਰ ਵਾਲੀ ਵੀ ਮਿਲੂ ਭਾਜੀ?
ਭਾਜੀ, 25 ਲੀਟਰ ਤੇ 50 50 ਲੀਟਰ ਵਾਲੀਆਂ ਗਾਵਾਂ ਵੀ ਮਿਲ ਜੂਗੀਆਂ ਭਾਜੀ।
ਭਾਜੀ, ਉਹਨਾਂ ਤੇ ਲੋਨ ਵੀ ਕਰਾ ਦੋਗੇ?
ਭਾਜੀ, ਨਾਲ ਅਪਰੂਵਲ ਕਰਾ ਕੇ ਦਿਆਂਗੇ, ਐਨਓਸੀ ਲੈ ਕੇ ਦਿਆਂਗੇ, ਸਾਰਾ ਕੁਝ ਕਰ ਦਿਆਂਗੇ।
ਸਭ ਤੋਂ ਘੱਟ ਅਪਰੂਵਲ? ਓ ਮਾਈ ਗੋਡ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।